ਮੇਰਾ ਨਾਂ ਰਿਸ਼ੂ ਹੈ ਜੀ।
ਹਾਂਜੀ।
ਮੈਂ ਅ, ਵਾਰਡ ਨੰਬਰ ਤਿੰਨ ਤੋਂ ਬਿਲੋਂਗ ਕਰਦਾ। ਮੈਂ ਨਾ ਅ, ਇੱਛੁਕ ਸੀਗਾ ਉਹਦਾ ਅ, ਮੈਂਬਰ ਖਲੋਣ ਦਾ। ਮੇਰੇ ਵਾਰਡ ਦੇ ਜਿਹੜੇ ਮੇਰੇ ਹਿਮਾਇਤੀ ਸੀ, ਉਹਦੇ ਵੋਟ ਕੱਟ ਕੇ ਦੂਸਰੇ ਵਾਰਡ 'ਚ ਸੁੱਟਤੇ ਆ। ਮੇਰੀ ਮੰਗ ਇਹ ਹੈ ਪ੍ਰਸ਼ਾਸਨ ਲਈ, ਬਹੁਤੀ ਕੋਈ ਮੰਗ ਨਹੀਂ ਗੀ ਕਿ ਤੁਸੀਂ ਫੇਅਰ ਇਲੈਕਸ਼ਨ ਕਰਾਓ। ਇਹ ਜਿਹੜੇ ਪੋਲੀਟੀਕਲ ਇੰਟਰਫੇਰੈਂਸ ਹੋਈ ਆ, ਇਹ ਨਹੀਂ ਹੋਣੀ ਚਾਹੀਦੀ ਸਾਡੇ ਪਿੰਡ ਦੇ। ਜਾਂ ਤਾਂ ਇਲੈਕਸ਼ਨ ਕਰੋ, ਜੇ ਫੇਅਰ ਕਰੋ। ਜੇ ਕਿਸੇ ਨੂੰ ਆਪਣੇ ਜੇ ਤੁਸੀਂ ਵਿਨਿੰਗ ਕੈਂਡੀਡੇਟ ਹੋ ਤੇ ਫਿਰ ਇੰਦੇ ਦੇ ਇੰਦੇ ਦੇ ਧੜੇਬਾਜ਼ੀਆਂ ਤੇ ਕਰਨੀਆਂ ਨਹੀਂ ਚਾਹੀਦੀਆਂ। ਜਿੱਥੇ ਮੈਂ ਕਹਿੰਦਾ ਜਿਹੜੇ ਪਿਛਲੇ ਵਾਰ ਦੇ ਜਿਹੜੀ ਵਾਰਡਬੰਦੀ ਆ, ਉਹੀ ਚੱਲਣੀ ਚਾਹੀਦੀ ਹੈ। ਫੇਅਰ ਇਲੈਕਸ਼ਨ ਹੋਣੀ ਚਾਹੀਦੀ ਹੈ, ਕਿਸੇ ਦੀ ਪੋਲੀਟੀਕਲ ਇੰਟਰਫੇਰੈਂਸ ਨਹੀਂ ਹੋਣੀ ਚਾਹੀਦੀ।
ਕਿਆ ਕਿ ਤੁਹਾਨੂੰ ਕੀ ਲੱਗਦਾ ਕਿ ਇੱਥੇ ਜੋ ਵੀ ਹੋਇਆ ਪੋਲੀਟੀਕਲ ਪ੍ਰੈਸ਼ਰ ਤੇ ਹੋਇਆ?
ਸਰ, ਹੰਡਰਡ ਪਰਸੈਂਟ ਇਹ ਪੋਲੀਟੀਕਲ ਇੰਟਰਫੇਰੈਂਸ ਹੈ। ਜੇ ਐਵੇਂ ਬੀ ਐਲ ਓ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਸੈਕਟਰੀ ਨੇ ਕਰਾਇਆ। ਸੈਕਟਰੀ ਸਾਹਿਬ ਨੂੰ ਫੋਨ ਕੀਤਾ, ਉਹ ਕਹਿੰਦੇ ਕਿ ਇਹ ਤੇਈ ਦੀ ਉਹ ਉਹਦੀ ਵਾਰਡਬੰਦੀ ਹੋਈ ਦੀ ਆ। ਪਰ ਅਗਰ ਕਿ- ਕਿਸੇ ਨੇ ਵੀ ਕੀਤੀ ਆ, ਪਿੰਡ ਦੇ ਕਿਸੇ ਬੰਦੇ ਨੂੰ ਲੈ ਕੇ ਤੇ ਪੁੱਛਣਾ ਚਾਹੀਦਾ ਨਾ ਕਿ ਤੁਸੀਂ ਵਾਰਡਬੰਦੀ ਕਰ ਰਹੇ ਹੋ ਕਿਹਨੂੰ ਆ? ਕੋਈ ਇੱਕ ਬੰਦਾ ਤੇ ਦੋਵਾਂ ਦੇ ਕਿਸੇ ਵਾਰਡ 'ਚ ਕਿਸੇ ਕੋਲ ਸਲਾਹ ਲਵੋ ਕਿ ਸਰ ਅਸੀਂ ਵਾਰਡਬੰਦੀ ਕਰ ਦਈਏ। ਇਹ ਥੋੜ੍ਹਾ ਕਿ ਕਿਸੇ ਦੇ ਘਰ ਬਹਿ ਕੇ ਤੁਸੀਂ ਵਾਰਡਬੰਦੀ ਕਰ ਲਓ ਜਾਂ ਕਿਸੇ ਦੇ ਆਫਿਸ 'ਚ ਬਹਿ ਕੇ ਵਾਰਡਬੰਦੀ ਕਰ ਲਓ, ਇਹ ਤਾਂ ਗਲਤ ਆ ਨਾ।
ਸਰ, ਜਦੋਂ ਇਹ ਵਾਰਡਬੰਦੀਆਂ ਹੁੰਦੀਆਂ ਆ, ਜਿਹੜੇ ਪਿੰਡ ਦੇ ਮੋਹਤਬਾਰ ਹੁੰਦੇ ਜਾਂ ਸਰਪੰਚ ਜਾਂ ਮੈਂਬਰ ਪੰਚਾਇਤ ਹੁੰਦੇ ਆ, ਉਹ ਅ, ਮਤਲਬ ਦੀ ਸਲਾਹ ਨਾ ਹੁੰਦੀ ਹੈ ਵਾਰਡਬੰਦੀ, ਕਿਆ ਉਹਨਾਂ ਦੀ ਸਲਾਹ ਲਈ ਗਈ ਚ?
ਸਰ, ਜੋ ਸਾਨੂੰ ਪਤਾ ਲੱਗਿਆ, ਉਹ ਉਹ ਤੇ ਜਿੰਨੇ ਵੀ ਸਾਡੇ ਐਕਸ ਹੀ ਮੈਂਬਰ ਸੀ, ਉਹਨਾਂ ਨੂੰ ਵੀ ਨਹੀਂ ਪੁੱਛਿਆ ਗਿਆ। ਹੁਣ ਤਾਂ ਜਿਹੜੇ ਮੌਜੂਦਾ ਮੈਂਬਰ, ਉਹਨਾਂ ਨੂੰ ਪੁੱਛਿਆ ਗਿਆ ਜਾਂ ਨਹੀਂ ਪੁੱਛਿਆ ਗਿਆ, ਉਹ ਉਹ- ਉਨ- ਉਹਨਾਂ ਨੂੰ ਪਤਾ, ਸਾਨੂੰ ਇਸ ਇਸ ਬਾਰੇ ਨਹੀਂ ਪਤਾ। ਪਰ ਜਿਹੜੇ ਐਕਸ ਮੈਂਬਰ, ਉਹਨਾਂ ਨੂੰ ਮਾੜਾ ਮੋਟਾ ਪੁੱਛਣਾ ਤਾਂ ਚਾਹੀਦਾ ਨਾ ਕਿ ਤੁਸੀਂ ਅਸੀਂ ਵਾਰਡਬੰਦੀ ਕਰਨ ਲੱਗੇ ਹਾਂ, ਤੁਸੀਂ ਇਹ- ਇਹ ਠੀਕ ਹੈ ਜਾਂ ਨਹੀਂ। ਹਾਂ, ਜੇ ਕੀਤੀ ਵੀ ਹੈ, ਇੱਕ ਵਾਰੀ ਅ, ਸਾਨੂੰ ਫ- ਉਹ ਦੱਸੋ, ਵੋਟਰ ਸੂਚੀ ਦੱਸੋ ਕਿ ਤੁਹਾਨੂੰ ਸਹੀ ਕੀਤਾ ਜਾਂ ਨਹੀਂ ਕੀਤਾ। ਤੁਸੀਂ ਇਹ ਲੁਕਾ ਕੇ ਰੱਖਣ ਦੇ ਰਹੇ ਹੋ। ਅਸੀਂ ਬੀ ਐਲ ਓ ਨੂੰ ਫੋਨ ਕਰਦੇ ਹਾਂ, ਉਹ ਕਹਿੰਦੇ ਵੀ ਸੈਕਟਰੀ ਸਾਹਿਬ ਨੇ ਕਰਾਇਆ। ਸੈਕਟਰੀ ਨੂੰ ਫੋਨ ਕਰੋ, ਕਹਿੰਦੇ ਕਿ ਦੋ ਹਜ਼ਾਰ ਤੇਈ ਦੀ ਵਾਰਡਬੰਦੀ ਹੋਈ ਦੀ ਹੈ। ਤੇ ਜੇ ਤੇਈ ਦੀ ਵੀ ਹੋਈ ਤੇ ਕਿਸ ਬੇਸ 'ਤੇ ਹੋਈ ਦੀ ਹੈ?
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਸਰ, ਅਸੀਂ ਕਹਿੰਦੇ ਹਾਂ ਕਿ ਜੇ ਇਲੈਕਸ਼ਨ ਫੇਅਰ ਫੇਅਰ ਇਲੈਕਸ਼ਨ ਹੋਣੇ ਚਾਹੀਦੇ, ਕੋਈ ਪੋਲੀਟੀਕਲ ਇੰਟਰਫੇਰੈਂਸ ਨਹੀਂ ਹੋਣੀ ਚਾਹੀਦੀ ਸਾਡੇ ਪਿੰਡ 'ਚ। ਇਹ ਤੇ ਧੜੇਬੰਦੀ ਨਾਲ ਫਿਰ ਤੇ ਇੱਕ ਲੜਾਈ ਲੱਗਣ ਵਾਲੀ ਗੱਲ ਆ, ਜਿਹਦੇ ਨਾਲ ਇੱਕ ਜਿਹੜੀ ਕਾਫੀ ਟਾਈਮ ਦੀ ਸਾਡੀ ਦਸ ਪੰਦਰਾਂ ਸਾਲ ਦੀ ਜਿਹੜੀ ਇੱਕ ਮੁਹੱਲੇ ਦੇ ਵਿੱਚ ਬੌਂਡਿੰਗ ਬਣੀ ਦੀ ਆ, ਉਹ ਤੋ- ਉਹ ਤੋੜੀ ਗਈ ਹੈ।
ਸਰ, ਇੱਥੇ ਵੀ ਦੇਖਿਆ ਜਾਂਦਾ ਕਿ ਇੱਕ ਘਰ ਦੇ ਪਰਿਵਾਰ ਦੇ ਜੀ ਹੈ ਜਿਹੜੇ ਉਹਦਾ ਮੁਖੀ ਹੈ, ਉਹਨੂੰ ਤਿੰਨ ਨੰਬਰ
ਹਾਂਜੀ ਹਾਂਜੀ ਇਹ ਮੇਰੇ ਚਾਚਾ ਜੀ ਆ। ਇਹਨਾਂ ਤਿੰਨ ਕੈਂਡੀਡੇਟ ਜਿਹੜੇ ਆ ਦੂਸਰੇ ਵਾਰਡ 'ਚ ਸੁੱਟੇ ਆ, ਇਹਨਾਂ ਨੂੰ ਇੱਕ ਦੇ ਇ- ਇਹਦੇ ਘਰ ਦੇ ਵਿੱਚ ਲੜਾਈ ਲਵਾਈ ਹੈ। ਜੇ ਮੰਨ ਲਓ ਮੈਂ ਨਹੀਂ, ਅਗਰ ਇਹ ਅਮ, ਐਮ, ਉਹ ਕੁਝ ਖਲੋਣਾ ਚਾਹੁੰਦੇ ਆ, ਮੈਂਬਰ ਖਲੋਣਾ ਚਾਹੁੰਦੇ ਆ, ਕੱਲ੍ਹ ਨੂੰ ਕੁਝ ਵੀ ਖਲੋਣਾ ਚਾਹੁੰਦੇ, ਇਹਦੇ ਆਪਣੇ ਮ- ਮੈਂਬਰ ਇਹਨਾਂ ਨੂੰ ਵੋਟ ਨਹੀਂ ਪਾ ਸਕਦੇ। ਫਿਰ ਇਹ ਵੀ ਦੇਖੋ ਨਾ, ਇਹ ਤਾਂ ਹੋਣਾ ਚਾਹੀਦਾ। ਸਾਡੇ ਮੇਰੇ ਘਰ ਦੇ ਲਾਗੇ ਇੱਕ ਘਰ ਆ, ਉਹਨਾਂ ਚੁੱਕ ਕੇ ਇਹਨਾਂ ਨੇ ਪ- ਪੰਜ ਵਾਰਡ 'ਚ ਸੁੱਟ ਰਿਹਾ। ਜੇ ਇਹ ਕਹਿੰਦੇ ਕਿ ਅਸੀਂ ਏਰੀਆ ਦੇਖਿਆ ਆ, ਤੇ ਏਰੀਆ 'ਚ ਇੰਦਾ ਵੀ ਨਹੀਂ ਹੁੰਦਾ ਕਿ ਲੋਕਲ ਜਿਹੜੇ ਨਾਲ ਲੱਗਦੇ ਆ ਘਰ, ਫਿਰ ਉਹਨਾਂ ਨੂੰ ਤੁਸੀਂ ਦੂਸਰੇ ਵਾਰਡ 'ਚ ਕਿੱਦਾਂ ਸੁੱਟ ਸਕਦੇ ਹੋ? ਹਰ ਵਾਰਡ 'ਚ ਇਹ ਰਹੇ, ਸਿਰਫ ਤਿੰਨ ਵਾਰਡ ਦੀ ਗੱਲ ਨਹੀਂ ਆ, ਤੁਸੀਂ ਹਰ ਵਾਰਡ 'ਚ ਹੋਏ ਤੁਸੀਂ ਇਹ 'ਚ ਅਸੀਂ ਪ੍ਰਸ਼ਾਸਨ ਅੱਗੇ ਕਹਿੰਦੇ ਆ ਕਿ ਪੜਤਾਲ ਕੀਤੀ ਜਾਏ। ਅਗਰ ਕੋਈ ਇਹ 'ਚ ਜ਼ਿੰਮੇਵਾਰ ਹੈ ਤਾਂ ਉਹਨਾਂ ਨੂੰ ਪੁੱਛਿਆ ਜਾਏ ਕਿ ਤੁਸੀਂ ਕਿਸ ਬੇਸ 'ਤੇ ਕਰਨ ਦੇ ਹੋ। ਕਿਸੇ ਇੱਕ ਬੰਦੇ ਨੂੰ ਕੋਈ ਕਿਸੇ ਕੋਲੋਂ ਸਲਾਹ ਲਈ ਆ, ਉਹਦਾ ਨਾਂ ਦੱਸੋ ਸਾਨੂੰ।
ਹੁਣ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜੋ ਸਾਡੀ ਪਹਿਲੀ ਵਾਰਡਬੰਦੀ ਹੈ ਉਹੀ ਮੌਜੂਦ ਹੈ।
ਹਾਂਜੀ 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 ਇਹਦੇ 'ਚ ਵਿਨਿੰਗ ਕੈਂਡੀਡੇਟ, ਜਿਹਨੂੰ ਆਪਣੇ ਤੇ ਯਕੀਨ ਆ ਉਹ ਜੇ ਜਾਏਗਾ, ਜਿਹਨੂੰ ਹੈਗਾ ਉਹ ਰਹਿ ਜਾਏਗਾ ਜੀ।
ਤੁਸੀਂ ਇੱਕ ਰੋਸ਼ ਕਰਦੇ ਪਏ ਹੋ ਵੋਟਰ ਸੂਚੀ ਨੂੰ ਲੈ ਕੇ, ਜਿਹੜਾ ਕਿ ਵਾਰਡਬੰਦੀ ਹੋਈ ਹੈ, ਕੀ ਆ ਰੋਸ਼ ਕਿਆ ਹੈਗਾ ਤੁਹਾਡਾ ਇੱਥੇ?
ਸਰ, ਗੱਲ ਇੱਦਾਂ ਵੀ ਵਾਰਡਬੰਦੀ ਕੀਤੀ ਗਈ ਹੈ, ਲੇਕਿਨ ਕਿਸੇ ਵੀ ਪਿੰਡ ਦੇ ਮੋਹਤਬਾਰ ਸੱਜਣਾਂ ਨੂੰ ਕਿਸੇ ਨੂੰ ਪੁੱਛਿਆ ਗਿਆ। ਸਾਨੂੰ ਨਹੀਂ ਪਤਾ ਸੈਕਟਰੀ ਨੇ ਕੀਤੀ ਆ, ਬੀ ਐਲ ਓ ਨੇ ਕੀਤੀ ਜਾਂ ਕਿਸੇ ਮੈਂਬਰ ਨੇ ਕਰਾਈ ਹੈ। ਸਾਡੇ ਨਾਲ ਜਦਵਾਈ ਕੀਤੀ ਗਈ ਹੈ, ਮੇਰੇ ਪਰਿਵਾਰ ਦੇ ਨਾਲ ਅਤੇ ਪਿੰਡ ਦੇ ਲੋਕਾਂ ਨਾਲ ਵੀ ਜਿਹੜੀ ਜਦਵਾਈ ਕੀਤੀ ਗਈ ਹੈ। ਸਾਰੇ ਪਿੰਡ ਨੂੰ ਉਰਦ ਖੁਰਦ ਕਰ ਕਰ ਦਿੱਤਾ ਗਿਆ। ਸਿਰਫ ਮੇਰੀ ਪ੍ਰਸ਼ਾਸਨ ਦੇ ਅੱਗੇ ਇੱਕ ਮੰਗ ਹੈ ਕਿ ਜਿਹੜੇ ਸਾਡੇ ਔਰਤਾਂ ਸਾਡੀਆਂ ਉਹ ਦੂਜੀ ਵਾਰਡ 'ਚ ਪਾਏ ਪਾਏ ਗਏ ਨੇ, ਬੱਚੇ ਸਾਡੇ ਦੂਸਰੀ ਵਾਰਡ 'ਚ ਪਾਏ ਗਏ ਨੇ। ਮੇਰੇ ਬ੍ਰਦਰ ਦੀ ਘਰ ਦੀ ਆ ਵਾਰਡ ਨੰਬਰ ਇੱਕ ਵਿੱਚ ਪਾ ਪਾ ਦਿੱਤੀ ਗਈ ਹੈ ਅਤੇ ਸਾਡੇ ਬਾਕੀ ਬੋ ਬੋਰਡ ਜਿਹੜੇ ਉਹ ਪੰਜ ਨੰਬਰ ਵਾਰਡ ਵਿੱਚ ਪਾ ਦਿੱਤੇ ਆ। ਮਕਾਨ ਨੰਬਰ ਸਾਡਾ ਇੱਕ ਸੌ ਦੋ ਆ। ਅਤੇ ਦੂਸਰੇ ਮੇਰੇ ਇਹ ਤਾਏ ਦੇ ਲੜਕੇ ਆ, ਇਹ ਤਿੰਨ ਨੰਬਰ ਵਾਰਡ 'ਚ ਸੀ। ਔਰ ਇਹਨਾਂ ਨੂੰ ਕੀ ਕੀਤਾ ਵੀ ਬੰਦੇ ਬੰਦੇ ਨੂੰ ਪਾ ਤਾ, ਪਤੀ ਨੂੰ ਪਾ ਤਾ ਆਪਣੇ ਤਿੰਨ ਨੰਬਰ ਵਾਰਡ 'ਚ, ਬੱਚੇ ਅਤੇ ਉਹਦੀ ਲੇਡੀ ਉਹਦੇ ਘਰ ਦੀ ਉਹ ਚਾਰ ਨੰਬਰ ਵਾਰਡ 'ਚ ਪਾ ਦਿੱਤੀ ਹੈ। ਕਾਫੀ ਪਿੰਡ ਦੇ ਵਿੱਚ ਖੁਰਦਰ ਮੁਰਦਰ ਜਿਹੜੀ ਮਚਾ ਦਿੱਤੀ ਗਈ ਹੈ। ਮੈਂ ਪ੍ਰਸ਼ਾਸਨ ਨੂੰ ਇਹ ਮੰਗ ਕਰਨਾ ਚਾਹੁੰਦਾ ਵੀ ਇੱਦਾਂ ਦੀ ਹਰਕਤ ਨਾ ਕੀਤੀ ਹੈ, ਸਮਾਜ ਦੇ ਵਿੱਚ ਗਲਤ ਸੰਦੇਸ਼ ਜਾ ਰਿਹਾ। ਸਾਡੇ ਨਾਲ ਬਹੁਤ ਤਗੜਾ ਧੱਕਾ ਹੋਇਆ। ਅਸੀਂ ਹੁਣ ਦਫ਼ਤਰਾਂ ਦੇ ਧੱਕੇ ਖਾਵਾਂਗੇ ਕਿ ਜਾਂ ਵੋਟ ਬਣਵਾਵਾਂਗੇ? ਅੱਗੇ ਇਲੈਕਸ਼ਨ ਦਾ ਡੰਗਾ ਵੱਜ ਚੁੱਕਿਆ। ਇਹਨੇ ਇਲੈਕਸ਼ਨ ਦੇ ਕਾਰਨ ਸਾਨੂੰ ਹਰਾਸਮੈਂਟ ਕੀਤਾ ਗਿਆ। ਔਰ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਕਿ ਪਿੰਡ ਦੇ ਲੋਕਾਂ ਨੂੰ ਵੀ ਪੁੱਛਿਆ ਜਾਏ ਵੀ ਸਹੀ ਹੋਈ ਹੈ ਵਾਰਡਬੰਦੀ। ਜੇ ਸਹੀ ਹੈ ਤਾਂ ਅਸੀਂ ਮਨਜ਼ੂਰ ਕਰਦੇ ਹਾਂ, ਜੇ ਨਹੀਂ ਸਹੀ ਹੋਈ, ਜਿਹੜੇ ਬੰਦੇ ਨੇ ਵਾਰਡਬੰਦੀ ਕੀਤੀ ਆ ਸਾਨੂੰ ਦੱਸਿਆ ਜਾਏ ਵੀ ਉਹ ਕਿਹੜਾ ਬੰਦਾ ਸੀ ਜਿਹੜਾ ਵਾ- ਵਾਰਡ ਕ- ਜਿਹੜੀ ਵਾਰਡਬੰਦੀ ਕਰਕੇ ਗਿਆ, ਅਫਸਰ ਕਿਹੜਾ ਸੀ, ਪਤਾ ਤਾਂ ਲੱਗੇ ਵੀ ਉਹਨੂੰ ਕਿਹਨੇ ਇਹ ਗੱਲ ਕਹੀ ਆ ਵੀ ਵਾਰਡਬੰਦੀ ਅੱਧੇ ਪਰਿਵਾਰ ਦੀ ਕਿਤੇ ਚੁੱਕ ਕੇ ਵਾਰੀ, ਦੂਸਰੇ ਪਰਿਵਾਰ ਦੇ ਕਿਸੇ ਵਾਰਡ 'ਚ ਪਾ ਦਈਏ। ਇਹ ਸਾਰਾ ਸਰ ਸਾਡੇ ਨਾਲ ਸਰ ਧੱਕਾ ਹੋਇਆ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਜੇ ਸਾਡਾ ਹੱਲ ਨਹੀਂ ਹੋਇਆ ਤੇ ਆਪਾਂ ਡੀਸੀ ਦੇ ਉੱਥੇ ਧਰਨਾ ਵੀ ਮਾਰਾਂਗੇ ਤੇ ਮੁਰਦਾਬਾਦ ਵੀ ਪ੍ਰਸ਼ਾਸਨ ਦਾ ਕਰਾਂਗੇ, ਕਿਉਂਕਿ ਸਾਡੇ ਨਾਲ ਧੱਕਾ ਹੋਇਆ ਜੀ।
ਸਰ, ਜੇ ਗੱਲ ਕਰੀਏ ਮੱਕੀ ਆਪਣੇ ਪੰਚਾਇਤਾਂ ਦੇ ਚ- ਚੁਣਾਵ ਹੈਗੇ ਆ, ਉਹ ਵੀਹ ਤਰੀਕ ਨੂੰ ਅਗਲੇ ਮਹੀਨੇ ਦੱਸੇ ਜਾਂਦੇ, ਵੀਹ ਤਰੀਕ ਚੁਣਾਵ ਵੀ ਹੈਗੇ ਆ।
ਜੀ।
ਕਿਆ ਤੁਹਾਨੂੰ ਕੀ ਲੱਗਦਾ ਕਿ ਉਸ ਤੋਂ ਪਹਿਲਾਂ ਤੁਹਾਡੀ ਜਿਹੜੀ ਵਾਰਡਬੰਦੀ ਠੀਕ ਹੋ ਜਾਏਗੀ?
ਦੇਖੋ ਜੀ, ਹੁਣ ਇਹਦੇ ਪ੍ਰਸ਼ਾਸਨ ਦੇ ਹੱਥ ਗੱਲ ਹੈ। ਜੇ ਤੇ ਪ੍ਰਸ਼ਾਸਨ ਸਹੀ ਕੰਮ ਕਰ ਰਿਹਾ ਹੈਗਾ ਤੇ ਫਿਰ ਤੇ ਵਾਰਡਬੰਦੀ ਠੀਕ ਹੋਣੀ ਚਾਹੀਦੀ ਹੈ, ਤੇ ਜੇ ਧੱਕਾ ਕਰ ਰਹੇ ਹੋਣਗੇ ਫਿਰ ਨਹੀਂ ਹੋਣੀ ਜੀ। ਅਸੀਂ ਤਾਂ ਇਹੋ ਮੰਗ ਕਰਨੇ ਹਾਂ, ਆਪਾਂ ਤੇ ਕੱਲ੍ਹ ਸੁਖੀ ਰੰਧਾਵਾ ਜੀ ਵੀ ਆ ਰਹੇ ਨੇ ਸਰਨੇ, ਅਸੀਂ ਉਹਨੂੰ ਵੀ ਮੰਗ ਪੱਤਰ ਦਿਆਂਗੇ, ਡੀਸੀ ਸਾਹਿਬ ਨੂੰ ਵੀ ਦਿਆਂਗੇ, ਜਿਹੜਾ ਐਕਸ ਐਮ ਐਲ ਏ ਆ ਉਹਨੂੰ ਵੀ ਦਿਆਂਗੇ, ਜਿਹੜਾ ਮੰਤਰੀ ਉਹਨੂੰ ਵੀ ਦਿਆਂਗੇ, ਕਿਉਂਕਿ ਸਾਡੇ ਨਾਲ ਬਹੁਤ ਜ਼ਿਆਦਾ ਜਾਤੀ ਹੋਈ ਆ, ਬਹੁਤ ਜ਼ਿਆਦਾ। ਮੈਂ ਬਿਆਨ ਨਹੀਂ ਕਰ ਸਕਦਾ ਇਸ- ਇਸ ਚੀਜ਼ ਨੂੰ। ਤੇ ਮੇਰੇ ਪਿੰਡ ਦੇ ਸਾਥੀ ਬੜੇ ਨੇ, ਪੁੱਛ ਲਓ, ਇਹਨਾਂ ਨਾਲ ਵੀ ਹੋਇਆ, ਮੇਰੇ ਇਕੱਲੇ ਨਾਲ ਨਹੀਂ ਹੋਇਆ।
ਜੀ, ਅਮਿਤ ਮੇਰਾ ਨਾਂ ਆ।
ਸਾਡੀ ਵੋਟ ਲਿਸਟ ਦੇ ਵਿੱਚ ਸਾਰਾ ਹੀ ਘਪਲਾ ਕੀਤਾ ਗਿਆ ਆ। ਸਾਡੀ ਪਹਿਲਾਂ ਵੋਟ ਵਾਰਡਬੰਦੀ ਤਿੰਨ ਨੰਬਰ, ਸਾਨੂੰ ਹੁਣ ਚੁੱਕ ਕੇ ਦੋ ਨੰਬਰ 'ਚ ਪਾ ਦਿੱਤਾ ਗਿਆ ਆ। ਸਾਡੇ ਅੱਧੇ ਘਰ ਦੇ ਵੋਟ ਦੋ 'ਚ ਕਰ ਦਿੱਤੇ ਆ, ਕੋਈ ਚਾਰ 'ਚ ਸੁੱਟ ਦਿੱਤੇ ਆ, ਕੋਈ ਪੰਜ 'ਚ ਕਰ ਦਿੱਤੇ, ਯਾਨੀ ਕਿ ਸਾਡਾ ਮਹੱਲਾ ਪੂਰਾ ਹੀ ਖੁਰਦ ਬੁਰਦ ਕਰ ਦਿੱਤਾ ਗਿਆ। ਅਸੀਂ ਇਸ ਦੇ ਖਿਲਾਫ ਪ੍ਰਦਰਸ਼ਨ ਕਰਨੇ ਆ ਕਿ ਸਾਡਾ ਇਨਸਾਫ ਦਿੱਤਾ ਜਾਏ, ਕਿ ਸਾਡੀ ਵੋਟ ਲਿਸਟ ਸਾਫ ਸਿੱਧੀ ਕੀਤੀ ਜਾਏ।
ਉਹ ਕੀ ਕਾਰਨ ਹੈਗਾ ਕਿ ਜਿਹੜੇ ਤੁਹਾਡੇ ਘਰ ਮਤਲਬ ਕੁਛ ਇੱਕ 'ਚ ਪਾ ਤੇ ਕੋਈ ਛੇ 'ਚ ਪਾ ਤੇ ਕੋਈ ਸੱਤ, ਉਹ ਕਾਰਨ ਕੀ ਹੈਗਾ?
ਇਹ ਬਿਲਕੁਲ ਧੱਕਾ ਹੋ ਰਿਹਾ ਜੀ। ਇਹਦਾ ਸਾਨੂੰ ਨਹੀਂ ਪਤਾ ਕਿ ਕਿਹਨੇ ਕਰਾਇਆ, ਕਿਹਨੇ ਨਹੀਂ। ਸਾਨੂੰ ਪੂਰੀ ਅ, ਪ੍ਰਸ਼ਾਸਨ ਕੋਲ ਪੂਰੀ ਪਤਾ ਲੱਗੇ ਕਿ ਕਿਹਨੇ ਕੀਤਾ, ਕਿਹਦੇ ਥਰੂ ਹੋਇਆ, ਕਿੱਦਾਂ ਹੋਇਆ। ਸਾਨੂੰ ਪੂਰਾ ਪ੍ਰਸ਼ਾਸਨ ਦੇਵੇ ਇਨਸਾਫ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਤੁਸੀਂ ਹੁਣ?
ਕਿ ਵੋਟ ਲਿਸਟ ਠੀਕ ਹੋਣੀ ਚਾਹੀਦੀ ਹੈ, ਵਾਰਡਬੰਦੀ ਜਿੱਦਾਂ ਪਹਿਲਾਂ ਹੀ ਉੱਦਾਂ ਹੋਣੀ ਚਾਹੀਦੀ ਹੈ।